ਸੂਬਾ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਇਸ ਪ੍ਰਤੀ ਗੰਭੀਰ ਨਾ ਹੋਣਾ ਸਾਜ਼ਿਸ਼ ਲੱਗਦੀ ਹੈ ਜਾਂ ਨਾ ਸਮਝੀ?
ਦੇਖੋ, ਜਿਹੜੇ ਗੰਭੀਰ ਨਾ ਹੋਣ ਦਾ ਕਾਰਨ, ਵੱਡਾ ਕਾਰਨ ਤੇ ਪੂੰਜੀਪਤੀ ਸਿਸਟਮ ਦੀਆਂ ਜਿਹੜੀ ਸਾਮਰਾਜੀ ਸਿਸਟਮ ਦੀਆਂ ਪਾਲਿਸੀਆਂ।
ਹੂੰ।
ਅਸਲ 'ਚ ਜਿਹੜਾ ਪੂੰਜੀਪਤੀ ਪ੍ਰਬੰਧ ਹੈ ਨਾ, ਸਾਮਰਾਜੀ ਪ੍ਰਬੰਧ, ਇਹ ਬੜਾ ਦੂਰੋਂ ਦੇਖਦਾ ਹੈ ਤੇ ਦੂਰੋਂ ਇਹਨਾਂ ਨੂੰ ਇਹ ਇਹ ਹੈ, ਇਹਨਾਂ ਦਾ ਮਨੋਰਥ ਹੈ ਮੁਨਾਫਾ।
ਹੂੰ।
ਪੂੰਜੀਪਤੀ ਪ੍ਰਬੰਧ ਦੇ ਅੰਦਰ ਕਾਰਪੋਰੇਟ ਨੂੰ ਵਿਕਸਿਤ ਕੀਤਾ ਜਾਂਦਾ ਹੈ।
ਹੂੰ।
ਵਿਕਸਿਤ ਕਾਰਪੋਰੇਟ ਮੁਨਾਫਿਆਂ ਨਾਲ ਹੁੰਦਾ ਹੈ। ਉਹਨੂੰ ਮੁਨਾਫੇ ਕਿਹੜੀ ਗੱਲ ਚੋਂ ਜ਼ਿਆਦਾ ਮਿਲਦੇ ਨੇ, ਫਿਰ ਉਹਨਾਂ ਅਦਾਰਿਆਂ ਤੇ, ਉਹਨਾਂ ਸੰਸਥਾਵਾਂ ਤੇ ਫਿਰ ਉਹ ਕਬਜ਼ਾ ਕਰਦਾ।
ਜੀ।
ਜਿਵੇਂ ਹੁਣ ਤੁਸੀਂ ਆਪਾਂ ਬੈਠੇ ਹਾਂ ਇੱਥੇ, ਕੋਈ ਸਮਾਂ ਹੁੰਦਾ ਸੀ ਸਕੂਲੇ ਜਾਂਦੇ ਨਹੀਂ ਸੀ ਆਪਾਂ, ਪੜ੍ਹਦੇ ਬੱਚੇ ਪਾਉਂਦੇ ਨਹੀਂ ਸਕੂਲੇ, ਤੇ ਹੁਣ ਸਮਾਂ ਆ ਗਿਆ ਵੀ ਐਜੂਕੇਸ਼ਨ ਬਹੁਤ ਜ਼ਰੂਰੀ ਹੋ ਗਈ।
ਜੀ। ਹੂੰ।
ਚਾਹੇ ਛੋਟਾ ਚਾਹੇ ਵੱਡਾ ਚਾਹੇ ਦਿਹਾੜੀ ਕਰਦਾ, ਉਹ ਕਹਿੰਦਾ ਵੀ ਬੱਚੇ ਪੜ੍ਹਾ ਦਿਓ, ਜ਼ਿੰਦਗੀ ਇਹਦੇ ਨਾਲ ਬਣੂਗੀ। ਇਹ ਇੱਕ ਸੁਪਨਾ ਹੈ। ਜਿਵੇਂ ਬਿਜਲੀ ਹੈ, ਬਿਜਲੀ ਬਿਨਾਂ ਜ਼ਿੰਦਗੀ ਜਿਉ ਨਹੀਂ ਸਕਦੇ, ਪੜ੍ਹਾਈ ਬਿਨਾਂ ਜ਼ਿੰਦਗੀ ਜਿਉ ਨਹੀਂ ਸਕਦੇ, ਸਿਹਤ ਸੇਵਾਵਾਂ ਚੰਗੀਆਂ ਚਾਹੀਦੀਆਂ ਨੇ ਇਹਦੇ ਵਾਸਤੇ, ਉਜਰਤ ਬਿਨਾਂ ਜ਼ਿੰਦਗੀ ਕੱਢੀ ਨਹੀਂ ਜਾ ਸਕਦੀ।
ਜੀ।
ਇਸੇ ਤਰ੍ਹਾਂ ਜਿਹੜਾ ਪਾਣੀ ਹੈ ਉਹਦੇ ਬਿਨਾਂ ਜਿਉ ਨਹੀਂ ਸਕਦੇ, ਜੰਗਲਾਂ ਬਿਨਾਂ ਨਹੀਂ ਰਿਹਾ ਜਾ ਸਕਦਾ, ਵਾਤਾਵਰਨ ਨਹੀਂ ਸ਼ੁੱਧ ਹੁੰਦਾ। ਇਸ ਕਰਕੇ ਉਪਜਾਊ ਜ਼ਮੀਨਾਂ ਦਾ ਇੱਕ ਖੇਤਰ ਹੈ ਜਿਹੜਾ, ਇਹ ਜਿੰਨਾ ਚਿਰ ਕਾਰਪੋਰੇਟ ਦੇ ਘੇਰੇ 'ਚੋਂ ਬਾਹਰ ਰਿਹਾ ਓਨਾ ਚਿਰ ਇਹ ਉੱਤਮ ਰਿਹਾ।
ਹੂੰ। ਠੀਕ ਹੈ ਜੀ।
ਜਦੋਂ ਉਹਨਾਂ ਦੇ ਘੇਰੇ 'ਚ ਆ ਗਿਆ, ਉਹਨਾਂ ਦਾ ਮਾਡਲ ਲਾਗੂ ਹੋ ਗਿਆ, ਜਦੋਂ ਉਹਨਾਂ ਦੀ ਨੀਅਤ ਹੋ ਗਈ, ਫਿਰ ਸਰਕਾਰ ਨੇ ਇਸ ਧੰਦੇ ਨੂੰ ਜਾਣਬੁੱਝ ਕੇ ਮਿੱਥੀ ਸਾਜ਼ਿਸ਼ ਤਹਿਤ ਇਗਨੋਰ ਕੀਤਾ।
ਹੂੰ।
ਡਿਵੈਲਪਮੈਂਟ ਹੋਈ ਹੈ ਪ੍ਰੋਡਕਸ਼ਨ ਦੀ, ਪੈਦਾਵਾਰ ਵਧੀ ਹੈ, ਉਪਜਾਊ ਜ਼ਮੀਨਾਂ ਵਧੀਆ ਨੇ, ਮਸ਼ੀਨੀਕਰਨ ਯੁੱਗ ਹੋਇਆ ਹੈ, ਤੇ ਨਾਲ ਦੀ ਨਾਲ ਜਿਹੜੀ ਪੈਦਾਵਾਰ ਵਧੀ ਹੈ ਉਹਦੇ ਨਾਲ ਲਾਗਤ ਖਰਚੇ ਇਨਪੁਟਸ ਇੰਨੇ ਵੱਧ ਗਏ ਵੀ ਉਹ ਪੈਦਾਵਾਰ ਉਹ ਜਿਹੜੀ ਕਿਸਾਨਾਂ ਨੂੰ ਫਾਇਦਾ ਹੋਣਾ ਸੀ, ਮਜ਼ਦੂਰਾਂ ਨੂੰ ਫਾਇਦਾ ਹੋਣਾ ਸੀ, ਉਹ ਕਾਰਪੋਰੇਟਾਂ ਦੀ ਝੋਲੀ ਚਲਾ ਗਿਆ।
ਹੂੰ।
ਤੇ ਮਜ਼ਦੂਰ ਖੇਤਰ ਨੂੰ ਤਾਂ ਖੇਤੇ ਖੇਤਾਂ ਚੋਂ ਬਾਹਰ ਹੀ ਕਰਤਾ, ਉਹਦਾ ਕੰਮ ਮੁਕਾ ਹੀ ਦਿੱਤਾ, ਮਸ਼ੀਨਰੀ ਨੇ ਸਾਂਭ ਲੈਣ ਦਾ ਸਾਰਾ ਕੰਮ। ਇਸ ਕਰਕੇ ਇਹ ਧੰਦੇ ਨੂੰ ਐ ਨਹੀਂ ਵੀ ਇੱਧਰੋਂ ਮੁੜਿਆ ਨਹੀਂ ਸੀ ਜਾ ਸਕਦਾ। ਹੁਣ ਵੀ ਜਾਣਦੀ ਹੈ ਸਰਕਾਰ ਵੀ ਖੇਤੀ ਕਿੱਤਾ ਘਾਟੇ 'ਚ ਕਿਉਂ ਹੈ ਤੇ ਇਹਦੇ ਕਾਰਨ ਕਿਹੜੇ ਨੇ, ਦੂਰ ਕਿਵੇਂ ਕੀਤਾ ਜਾ ਸਕਦਾ, ਪਰ ਹੁਣ ਵੀ ਸਿੰਸੀਅਰ ਨਹੀਂ ਹੈ। ਦੇਖੋ ਤੁਸੀਂ, ਹੈਰਾਨੀ ਦੀ ਗੱਲ ਇਹ ਹੈ ਵੀ ਹੜ੍ਹਾਂ ਨੇ ਫਸਲਾਂ ਮਾਰਤੀਆਂ ਤੇ ਸਰਕਾਰ ਅਜੇ ਉੱਥੇ ਖੜੀ ਹੈ ਕਿ ਕਿਸੇ ਦੇ ਚਾਲੀ ਕਿੱਲੇ ਮਰ ਗਏ, ਪੰਜਾਹ ਕਿੱਲੇ ਮਰ ਗਏ, ਪੰਜ ਏਕੜ ਦੇ ਮੁਆਵਜ਼ਾ ਮਿਲੂਗਾ,
ਜੀ। ਅੱਛਾ ਜੀ।
ਉਹ ਵੀ ਘੱਟ ਤੋਂ ਘੱਟ। Punjab ਸਰਕਾਰ ਕਹਿ ਰਹੀ ਹੈ ਵੀਹ ਹਜ਼ਾਰ, ਪਹਿਲਾਂ ਸਰਕਾਰ ਨੇ ਦਿੱਤਾ ਸਾਢੇ ਛੇ ਹਜ਼ਾਰ ਅੱਠ ਸੌ, ਅਠਾਹਠ ਸੌ ਰੁਪਈਆ।
ਹੂੰ।
ਯਾਨੀ ਮੁਆਵਜ਼ਾ ਵੀ ਨਾ ਪੂਰਾ ਦੇਣਾ, ਪੂਰੀ ਜ਼ਮੀਨ ਦਾ ਵੀ ਨਾ ਦੇਣਾ, ਉਹਦੇ ਵਾਸਤੇ ਕੋਈ ਪੱਕੀ ਪਾਲਿਸੀ ਵੀ ਨਾ ਤੈਅ ਕਰਨਾ, ਯਾਨੀ ਇਹਦਾ ਮਤਲਬ ਇਹ ਖੇਤੀ ਦੇ ਵਿੱਚੋਂ ਕਿਸਾਨੀ ਨੂੰ ਐ ਬਣਾ ਦਿਓ ਵੀ ਹੱਥ ਖੜੇ ਕਰਕੇ ਖੇਤੀ ਚੋਂ ਆਪ ਹੀ ਬਾਹਰ ਹੋ ਜਾਣ ਤੇ ਕਾਰਪੋਰੇਟ ਤੇ ਕਬਜ਼ਾ ਕਰ ਲੇ। ਫਿਰ ਇਹ ਜਿਹੜੀ ਅਨਾਜ ਹੈ, ਸਬਜ਼ੀਆਂ ਨੇ, ਦੁੱਧ ਹੈ, ਫਲ ਨੇ, ਇਹ ਸਾਰੇ ਸਾਡੇ ਕਬਜ਼ੇ 'ਚ ਆ ਜਾਣ।
ਉਗਰਾਹਾਂ ਸਾਹਿਬ, ਜਿਹੜੇ ਇਹ ਇਲਜ਼ਾਮ ਨੇ ਤੁਹਾਡੇ, ਅਕਸਰ ਕਿਸਾਨ ਧਿਰਾਂ ਦੀ ਆਪਾਂ ਗੱਲ ਕਰਦੇ ਹਾਂ, ਸਟੇਜਾਂ ਤੋਂ ਗੱਲ ਕਰਦੇ ਹਾਂ, ਕਾਰਪੋਰੇਟ ਨੂੰ ਕੇਂਦਰ ਦੇ ਵਿੱਚ ਰੱਖਿਆ ਜਾਂਦਾ ਹੈ ਕਿਸਾਨ ਜਥੇਬੰਦੀਆਂ ਨੂੰ। ਜਿਹੜੇ ਲੋਕ ਵਪਾਰੀ ਲੋਕ ਨੇ ਉਹ ਸਮਝਣਾ ਚਾਹੁੰਦੇ ਨੇ ਇਹਦਾ ਆਧਾਰ ਕੀ ਹੈ, ਇਹ ਇਲਜ਼ਾਮਾਂ ਦਾ ਆਧਾਰ ਕੀ ਮੰਨਦੇ ਹੋ ਤੁਸੀਂ?
ਦੇਖੋ, ਇਹ ਤੁਸੀਂ ਕਹਿ ਸਕਦੇ ਹੋ, ਤੁਹਾਨੂੰ ਸਾਰੇ ਅਧਿਕਾਰ ਨੇ ਕਹਿਣ ਦੇ, ਅਸੀਂ ਨਹੀਂ ਕਹਿ ਸਕਦੇ ਵੀ ਇਹ ਇਲਜ਼ਾਮ ਹੈ, ਹਕੀਕੀ ਹੈ।
ਹੂੰ
ਤੁਸੀਂ ਮੈਂ ਇੱਕ ਗੱਲ ਦੱਸਦਾ ਵੀ ਜਦੋਂ ਵਿੱਦਿਆ ਦਾ ਨਿੱਜੀਕਰਨ ਹੋਇਆ,
ਹੂੰ
ਵਿੱਦਿਆ ਨੂੰ ਕੀ ਹੋਇਆ ਸੀ? ਉਦੋਂ ਸਰਕਾਰੀ ਸਕੂਲ ਚੱਲਦੇ ਸੀ ਸਾਰੇ ਪਿੰਡਾਂ 'ਚ ਉਦੋਂ ਵੀ ਅਫਸਰ ਵੀ ਲੱਗਦੇ ਸੀ, ਜੱਜ ਵੀ ਲੱਗਦੇ ਸੀ, ਪੋਲੀਟੀਕਲ ਲੋਕ ਵੀ ਪੁਰਾਣੇ ਸੀ, ਬਾਦਲ, ਅਮਰਿੰਦਰ, ਪ੍ਰਤਾਪ ਸਿੰਘ ਕੈਰੋਂ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਵਰਗੇ ਜਿੰਨੇ ਪੋਲੀਟੀਕਲ ਲੀਡਰ ਹੋਏ ਨੇ ਉਦੋਂ ਉਹ ਪਹਿਲੀ ਐਜੂਕੇਸ਼ਨ ਵਾਲੇ ਹੋਏ ਨੇ ਜੀ।
ਜੀ, ਜੀ ਬਿਲਕੁਲ।
ਇਦੋਂ ਪਿੱਛੋਂ ਬਹੁਤ ਸੌਖੀ ਚੱਲਦੀ ਸੀ ਇਹ।
ਹੂੰ
ਮੈਂ ਉੱਨੀ ਸੌ ਬਾਹਠ ਚ ਦਸਵੀਂ ਕੀਤੀ ਹੈ, ਬਹੁਤ ਬਿਨਾਂ ਪੈਸਿਆਂ ਤੋਂ ਕੀਤੀ ਹੈ, ਕੋਈ ਪੈਸਾ ਨਹੀਂ ਸੀ ਲੱਗਦਾ।
ਜੀ ਬਿਲਕੁਲ ਰਹੀ ਹੈ, ਬਿਲਕੁਲ।
ਤੇ ਜਦੋਂ ਇਹਨਾਂ ਦੀ ਨਿਗਾਹ ਆ ਗਈ ਵੀ ਇਹ ਤਾਂ ਹੁਣ ਲੋੜ ਬਣ ਗਈ ਲੋਕਾਂ ਦੀ, ਇਹ ਇਹ ਨਿੱਜੀਕਰਨ ਕਰਤਾ ਇਹਦਾ, ਪ੍ਰਾਈਵੇਟ ਸਕੂਲ ਖੋਲ੍ਹਤੇ, ਕਾਲਜ ਖੋਲ੍ਹਤੇ।
ਹੂੰ ਹੂੰ
ਕਿਸੇ ਸਕੂਲ ਦੇ ਵਿੱਚ ਤੁਸੀਂ ਪਿਛਲੇ ਦਸਾਂ ਸਾਲਾਂ ਚੋਂ, ਦੋ ਦਸ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਕਿਸੇ ਗਰਾਊਂਡ ਦੇ ਵਿੱਚ ਤੁਸੀਂ ਕਦੇ ਐ ਕੋਈ ਮੰਗ ਪੱਤਰ ਪੜ੍ਹਦਾ ਸੁਣਿਆ ਮੰਤਰੀ ਨੂੰ ਵੀ ਸਾਡੇ ਹਾਈ ਸਕੂਲ ਬਣਾ ਦਿਓ ਜਾਂ ਸਾਡੇ ਕਾਲਜ ਬਣਾ ਦਿਓ ਕੁੜੀਆਂ ਦਾ?
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਉਹ ਗੱਲ ਬਾਹਰ ਨਿਕਲ ਗਈ।
ਹੂੰ
ਗੱਲ ਕੀ ਵੀ ਜਦੋਂ ਪ੍ਰਾਈਵੇਟਾਂ ਨੂੰ ਛੋਟ ਦਿੱਤੀ, ਸਰਕਾਰੀ ਸਕੂਲਾਂ ਦੇ ਵਿੱਚ ਮਾਸਟਰ ਆਉਂਦੇ ਨੇ ਕਿ ਨਹੀਂ ਆਉਂਦੇ, ਇਹ ਗੱਲ ਤੇ ਗੌਰ ਕਰਨੀ ਛੱਡਤੀ। ਸਰਕਾਰ ਨੇ ਹਦਾਇਤ ਕਰਤੀ ਵੀ ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ। ਯਾਨੀ ਇਹ ਜਾਣ ਬੁੱਝ ਕੇ ਸਰਕਾਰੀ ਅਦਾਰਿਆਂ ਦਾ ਬੇੜਾ ਗਰਕ ਕਰਕੇ ਲੋਕਾਂ ਤੋਂ ਇਹ ਕਹਾਤਾ ਵੀ ਹੁਣ ਜੇ ਬੱਚਾ ਪੜ੍ਹਾਉਣਾ ਤਾਂ ਪ੍ਰਾਈਵੇਟ ਸਕੂਲ 'ਚ ਪੜ੍ਹਾਓ।